ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal jawandha boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਚਾਰ ਸੂਟ। ਇਹ ਨੇ ਸਾਰੇ ਕਾਟਨ ਦੇ ਵਿੱਚ। ਇਹਨਾਂ ਦਾ ਪ੍ਰਾਈਸ ਸਕਰੀਨ ਦੇ ਉੱਪਰ ਲਿਖਿਆ ਹੋਇਆ ਹੈਗਾ ਤੇ ਮੋਬਾਈਲ ਨੰਬਰ ਵੀ ਦਿੱਤਾ ਹੋਇਆ ਹੈਗਾ। ਜੇ ਤੁਸੀਂ ਕੋਈ ਵੀ ਸੂਟ ਮੰਗਵਾਉਣਾ ਹੋਵੇ, ਆਰਡਰ ਕਰ ਸਕਦੇ ਹੋਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਉਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮੈਂ ਤੁਹਾਡੇ ਲਈ ਰੋਜ਼ ਨਵੇਂ ਸੂਟ ਲੈ ਕੇ ਆਇਆ ਕਰੂੰਗੀ। ਜਿਹੜਾ ਆਹ ਵਾਲਾ ਸੂਟ ਹੈਗਾ, ਇਹ ਵੀ ਪ੍ਰਿੰਟ ਸੂਟ ਹੈਗਾ। ਇਹ ਵੀ ਕਾਟਨ ਦੇ ਵਿੱਚ ਹੈਗਾ। ਮੈਚਿੰਗ ਸਲਵਾਰ ਹੈ ਇਹਦੇ ਨਾਲ, ਪਰ ਇਹਦੇ ਨਾਲ ਦੁਪੱਟਾ ਨਹੀਂ ਮੈਚ ਕੀਤਾ ਹੋਇਆ। ਇਹ ਐਵੇਂ ਸੂਟ ਹੈਗਾ। ਇਹ ਹੈਗਾ 1100 ਦੇ ਵਿੱਚ। ਇਹ ਪੂਰਾ ਸੂਟ ਹੀ ਹੈਗਾ, ਮੀਨਜ਼ ਵੀ ਸਾਰਾ ਫੁੱਲ ਸੂਟ ਹੈਗਾ ਫਲਾਵਰਸ ਵਾਲਾ। ਆਹ ਵਾਲੇ ਸੂਟ ਦਾ ਪ੍ਰਾਈਸ ਵੀ ਲਿਖਿਆ ਹੋਇਆ ਸਕਰੀਨ ਦੇ ਉੱਪਰ। ਤੇ ਇਹ ਵਾਲਾ ਵੀ ਸੂਟ 1100 ਦਾ ਹੀ ਹੈ। ਉਹ ਸਿਰਫ 850 ਦਾ ਸੀਗਾ ਤੇ ਇਹ ਵਾਲੇ ਸਾਰੇ 1100 ਦੇ ਨੇ ਜਿਹੜੇ ਤਿੰਨ ਸੂਟ ਨੇਗੇ। ਇਹਦੇ ਨਾਲ ਵੀ ਸਲਵਾਰ ਮੈਚਿੰਗ ਹੈਗੀ, ਪ੍ਰਿੰਟ ਹੈ ਸਲਵਾਰ ਤੇ ਵੀ। ਇਸ ਦੇ ਨਾਲ ਵੀ ਸਲਵਾਰ ਮੈਚਿੰਗ ਕਰੀ ਹੋਈ ਹੈਗੀ। ਇਹ ਵੀ ਪੂਰਾ ਸੂਟ ਹੀ ਹੈਗਾ। ਜੇ ਤੁਸੀਂ ਦੁਪੱਟਾ ਮੈਚ ਕਰਵਾਉਣਾ ਚਾਹੁੰਦੇ ਹੋਗੇ ਸੂਟ ਦੇ ਨਾਲ, ਤਾਂ ਤੁਸੀਂ ਦੱਸ ਸਕਦੇ ਹੋਗੇ ਵੀ ਤੁਸੀਂ ਕਿਹੋ ਜਿਹੀ ਮੈਚਿੰਗ ਕਰਨੀ ਹੈ ਦੁਪੱਟੇ ਦੀ, ਤਾਂ ਫਿਰ ਉਸ ਹਿਸਾਬ ਨਾਲ ਤੁਸੀਂ ਦੱਸ ਸਕਦੇ ਹੋਗੇ ਵੀ ਕਿਹੜਾ ਦੁਪੱਟਾ ਮੈਚ ਕਰਨਾ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।